ਲੋਕ ਆਏ ਹੋਏ ਸੀ, ਉਹਨਾਂ ਦਾ ਕੋਈ ਮਤਲਬ ਸੀ ਐਜੂਕੇਸ਼ਨ ਨਾਲ? ਉਹ ਬੱਚਿਆਂ ਦਾ ਕੋਈ ਫਾਇਦਾ ਕਰਨ ਆਏ ਸੀ ਉੱਥੇ? ਜਿੱਥੇ ਵੀ ਬਹੁ- ਚਾਹੇ ਕੋਈ ਅ, ਆਪਣਾ ਬੁ- ਬੁੱਢੇ ਗ- ਗੰਦੇ ਨਾਲੇ ਦਾ ਮਸਲਾ ਆ ਜੇ, ਉੱਥੇ ਵੀ ਇਹ ਨੇ। ਚਾਹੇ ਕੋਈ ਹੋਰ ਕਿਸੇ ਪਿੰਡ 'ਚ ਕੋਈ ਇਸ਼ੂ ਆ ਜੇ, ਉੱਥੇ ਵੀ ਇਹ ਪਹੁੰਚ ਜਾਂਦੇ ਆ। ਮੈਨੂੰ ਦੱਸੋ ਤਾਂ ਸਹੀ ਨਾ, ਇਹਨਾਂ ਇਹ ਕੀ ਕੀ ਚਾਹੁੰਦੇ ਕੀ ਨੇ? ਇਹ? ਇਹ ਤਾਂ ਸਿਰਫ ਅੱਗ ਲਾਉਣਾ ਚਾਹੁੰਦੇ ਆ ਵੀ ਕਿਸੇ ਤਰੀਕੇ ਨਾਲ ਪੰਜਾਬ ਨੂੰ ਅੱਗ ਲੱਗ ਜੇ। ਪੰਜਾਬ ਦੇਸ਼ ਦਾ ਏ, ਦੇਸ਼ ਪੰਜਾਬ ਦਾ ਏ। ਇਸ ਕਰਕੇ ਇਹ ਗੱਲਾਂ ਜਿਹੜੇ ਵੀ ਕਰਦੇ ਆ ਉੱਥੇ ਆ ਕੇ, ਉਹ ਬੜੀਆਂ ਮਾੜੀਆਂ ਨੇ ਯਾਰ। ਪੋਜ਼ਿਟਿਵ ਗੱਲ ਕਰੋ ਨਾ। ਇਹ ਕਿਉਂ ਪੱਟ ਪੱਟ ਦਾਂਗੇ, ਚੱਕ ਦਾਂਗੇ, ਉਡਾ ਦਾਂਗੇ, ਇਹ ਕੀ ਆ? ਆਪਾਂ ਪੜ੍ਹੇ ਲਿਖੇ ਬੰਦੇ ਆ, ਯੂਨੀਵਰਸਿਟੀ ਏਡੀ ਵੱਡੀ ਆ। ਸ- ਮੈਂ ਤਾਂ ਕਹਿਣਾ ਵੀ ਜਦੋਂ ਸਾਡੇ ਨਾਲ ਸਾਨੂੰ ਪਤਾ ਲੱਗਿਆ ਸੀ ਇਹ ਗੱਲ ਕੀਤੀ, ਕੋਈ ਚਾਰ ਬੰਦੇ ਗੱਲ ਤਾਂ ਕਰਨ ਨਾ।
ਬਿਆਨ ਰਵਨੀਤ ਸਿੰਘ ਬਿੱਟੂ ਨੇ ਲੱਖੇ ਤੇ ਭਾਨੇ ਦੇ ਖਿਲਾਫ ਹੀ ਦਿੱਤੇ ਨੇ। ਇਹ ਤੋਂ ਪਤਾ ਲੱਗਦਾ, ਕਿਉਂਕਿ ਲੱਖੇ ਤੇ ਭਾਨਾ ਹੀ ਬੋਲਦੇ ਨੇ ਪੰਜਾਬ ਦੇ ਹਰ ਇੱਕ ਮੁੱਦੇ ਤੇ, ਜਿੱਥੇ ਵੀ ਜਾਂਦੇ ਨੇ ਉਹ ਸਟੇਜ ਤੇ ਹਰੇਕ ਇੱਕ ਮੁੱਦੇ ਤੇ ਬੋਲਦੇ ਨੇ। ਬਿੱਟੂ ਦੇ ਦਿਲ 'ਚ ਪਤਾ ਨਹੀਂ ਕੀ ਨਫ਼ਰਤ ਭਰੀ ਹੋਈ ਆ, ਕੀ ਨਹੀਂ, ਜਿਹੜਾ ਇਹਨਾਂ ਦੇ ਖਿਲਾਫ ਇੰਨਾ ਜ਼ਿਆਦਾ ਬੋਲਦਾ। ਆਪ ਤਾਂ ਇਹਨੇ ਕਿਤੇ ਪਹੁੰਚਣਾ ਨਹੀਂ ਹੁੰਦਾ, ਸੋ ਸਟੇਜਾਂ ਤੇ ਤਾਂ ਹੁਣ ਲੱਖਾ ਤੇ ਭਾਨੇ ਹੀ ਜਾਣਗੇ। ਹਰੇਕ ਮੁੱਦੇ ਤੇ ਬੋਲਦੇ ਨੇ ਹਨਾ, ਪੰਜਾਬ ਦੇ ਲਈ ਚੱਲ ਖੜ੍ਹਦੇ ਨੇ, ਚਾਹੇ ਕਿੱਦਾਂ ਦਾ ਮਰਜ਼ੀ ਕਰੈਕਟਰ ਆ, ਪਰ ਜਾਂਦੇ ਨੇ, ਹਰ ਕਿਤੇ ਜਾ ਰਹੇ ਨੇ ਹਨਾ।